ਮੇਰੇ ਬੈਂਕ 'ਚੋਂ ਫੋਨ ਆਇਆ ਕਿ Akshay Kumar ਭਾਟੀਆ ਜੀ ਵੱਲੋਂ ਟ੍ਰਾਂਜੈਕਸ਼ਨ ਹੋਈ ਹੈ ਤੁਹਾਡੇ ਅਕਾਊਂਟ ਦੇ ਵਿੱਚ। ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਹੋਇਆ, ਫਿਰ ਜਦੋਂ ਧਿਆਨ ਨਾਲ ਮੈਂ ਫਿਰ ਦੁਬਾਰਾ ਦੋ ਤਿੰਨ ਵਾਰੀ ਪੁੱਛਿਆ ਵੀ ਸੱਚੀ ਇਹ ਸੱਚ ਹੈ, ਤੇ ਕਹਿੰਦੇ ਜੀ ਹਾਂਜੀ ਕਿ ਤੁਹਾਡੀ ਸੁਣਵਾਈ ਹੋਈ ਹੈ। ਤੇ ਉਹਨਾਂ ਨੇ ਮੈਨੂੰ ਇੱਕ ਨੋਟ ਵੀ ਲਿਖਿਆ ਸੀ, ਉਹ ਮੇਰੇ ਕੋਲ ਤਾਂ ਨਹੀਂ ਹੈ ਪਰ ਮੈਨੂੰ ਦਿਖਾਇਆ ਗਿਆ ਕਿ ਉਹਦੇ ਵਿੱਚ ਲਿਖਿਆ ਸੀ ਕਿ ਇਹ ਮਦਦ ਨਹੀਂ ਹੈ ਭੈਣੇ, ਇਹ ਪਿਆਰ ਹੈ ਇੱਕ ਵੱਡੇ ਭਰਾ ਦਾ ਇੱਕ ਛੋਟੀ ਭੈਣ ਨੂੰ। ਲਾਚੀ ਜਦੋਂ ਪੂਰੀ ਹੋਈ ਹੈ ਅਤੇ ਜਦੋਂ ਮੈਂ ਸ਼ਮਸ਼ਾਨ ਘਾਟ ਖੜ੍ਹੀ ਸੀ ਅਤੇ ਮੈਨੂੰ ਇੰਨੀ ਕੁ, ਮੈਂ ਮੰਮੀ ਵੱਲ ਦੇਖ ਰਹੀ ਸੀ ਵੀ ਚਲੋ ਮੰਮੀ ਹੈਗੇ ਨੇ। ਉਸ ਤੋਂ ਬਾਅਦ ਜਦੋਂ ਮੰਮੀ ਚਲੇ ਗਏ ਫਿਰ ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਹੁਣ ਅਸੀਂ ਉਜੜ ਗਏ, ਹੁਣ ਉਜੜੇ ਹਾਂ ਅਸੀਂ। ਅਤੇ ਪਾਪਾ ਵੀ ਉਸ ਤੋਂ ਬਾਅਦ ਪਾਪਾ ਨੂੰ ਬ੍ਰੇਨ ਟਿਊਮਰ ਹੋ ਗਿਆ, ਉਹ ਤਾਂ ਮੈਨੂੰ ਬਿਨਾਂ ਕੁਛ ਬੋਲੇ ਹੀ ਚਲੇ ਗਏ ਕਿਉਂਕਿ ਜ਼ੁਬਾਨ ਉਹਨਾਂ ਦੀ ਚਲੀ ਗਈ ਸੀ, ਉਹਨਾਂ ਦੀ ਸਪੀਚ ਪਾਵਰ ਚਲੀ ਗਈ ਸੀ। ਅਸੀਂ ਜਿਸ ਚੀਜ਼ ਲਈ ਤਰਸੇ ਹਾਂ ਸਾਰੀ ਜ਼ਿੰਦਗੀ ਕਿ ਮੇਰਾ ਭਰਾ ਨਹੀਂ ਹੈਗਾ, ਅਤੇ ਅੱਜ ਉਹਨਾਂ ਨੇ ਉਹੀ ਬਾਬੇ ਨਾਨਕ ਨੇ ਮਿਹਰ ਕੀਤੀ ਹੈ ਜੀ ਇਸ ਪਰਿਵਾਰ 'ਤੇ। ਉਹਨਾਂ ਨੇ ਇੰਨਾ ਮੇਰੇ 'ਤੇ ਉਪਕਾਰ ਕੀਤਾ ਅਤੇ ਉਹ ਤਾਂ ਸ਼ਾਇਦ ਭੁੱਲ ਵੀ ਜਾਣ ਕਿਉਂਕਿ ਉਹ ਉਪਕਾਰ ਕਰਦੇ ਹੀ ਰਹਿੰਦੇ ਨੇ। ਉਹਨਾਂ ਦੀਆਂ ਅਸੀਂ ਨਿੱਤ ਇਹ ਖਬਰਾਂ ਪੜ੍ਹਦੇ ਹਾਂ, ਅੱਜ ਇਸ ਜ਼ਰੂਰਤਮੰਦ ਦੀ ਮਦਦ ਕੀਤੀ, ਇਹਦੀ ਕੀਤੀ। ਅਤੇ ਪਰ ਮੈਂ ਆਪ ਰੱਖੜੀ ਜਾ ਕੇ ਉਹਨਾਂ ਦੇ ਲੈ ਜਾ ਕੇ ਅਤੇ ਉਹਨਾਂ ਦੇ ਗੁੱਟ 'ਤੇ ਬੰਨ੍ਹਣਾ ਚਾਹਾਂਗੀ। ਇਹ ਮੇਰਾ ਜੈਸਚਰ ਹੋਏਗਾ ਉਹਨਾਂ ਵੱਲੋਂ ਕਿ ਮੈਂ ਹਮੇਸ਼ਾ ਇਹ ਰਿਸ਼ਤਾ ਨਿਭਾਵਾਂਗੀ। ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਸੁੱਚੇ ਮੋਤੀ ਵੇ, ਹਾਏ ਸੁੱਚੇ ਮੋਤੀ ਵੇ, ਤੇਰੇ ਕੋਲੇ ਜਾ ਪਹੁੰਚਾਂ ਮੈਂ ਖੜੀ ਖੜੋਤੀ ਵੇ। ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ। ਤੁਸੀਂ ਬਾਹਰ ਦੀਆਂ ਸਟੇਟਾਂ 'ਚ ਜਾਓ, ਰਾਜਸਥਾਨ ਨੇ ਅਜੇ ਤੱਕ ਆਪਣਾ ਸਾਂਭ ਕੇ ਰੱਖਿਆ ਹੋਇਆ, ਰਾਜਸਥਾਨੀ ਬਹੁਤ ਕਲਚਰ ਸਾਂਭ ਕੇ ਰੱਖਿਆ, ਮੈਂ ਗੁਜਰਾਤੀਆਂ ਨੇ ਆਪਣਾ ਕਲਚਰ ਸਾਂਭ ਕੇ ਰੱਖਿਆ ਹੋਇਆ। ਅਤੇ ਫਿਰ ਅਸੀਂ ਪੰਜਾਬੀ ਕਿਉਂ? ਅਸੀਂ ਪੰਜਾਬੀ ਤਾਂ ਸਾਡੇ 'ਚ ਤਾਂ ਇੰਨੀ ਉਹ ਹੈ, ਕਹਿੰਦੇ ਅਸੀਂ ਇਹ ਤਾਂ ਅੜਬ ਇੱਕ ਕੌਮ ਹੈ ਵੀ ਅਸੀਂ ਕਿਸੇ ਚੀਜ਼ ਵਿੱਚ ਪਿੱਛੇ ਰਹਿਣਾ ਪਸੰਦ ਨਹੀਂ ਕਰਦੇ। ਫਿਰ ਅਸੀਂ ਆਪਣੇ ਸੱਭਿਆਚਾਰ ਦੇ ਪੱਖੋਂ ਕਿਵੇਂ ਪਿੱਛੇ ਰਹਿ ਗਏ? ਅਤੇ ਮੈਂ ਫਿਰ ਇਹ ਅਪੀਲ ਕਰਨਾ ਚਾਹਾਂਗੀ ਕਿ ਮੈਨੂੰ ਕੰਮ ਦਿੱਤਾ ਜਾਵੇ ਜੀ, ਤਾਂ ਕਿ ਮੈਂ ਪੰਜਾਬੀ ਸੱਭਿਆਚਾਰ ਨੂੰ, ਜਿਹਨੂੰ ਢਾਹ ਲੱਗੀ ਹੋਈ ਹੈ ਸਾਡੇ ਪੰਜਾਬੀ ਸੱਭਿਆਚਾਰ ਨੂੰ, ਉਹ ਜ਼ਿੰਦਾ ਰਵੇ, ਅੱਗੇ ਤੁਰਦਾ ਰਵੇ ਅਤੇ ਅਸੀਂ ਨਿਰੋਲ ਗਾਣੇ ਸੁਣ ਸਕੀਏ ਆਪਣੇ ਪਰਿਵਾਰ ਨਾਲ ਬੈਠ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਤੁਹਾਨੂੰ ਇੱਕ ਦਰਦ ਭਰੀ ਕਹਾਣੀ ਦਿਖਾਵਾਂਗੇ ਪੰਜਾਬੀ ਲੋਕ ਗਾਇਕ Gurmeet bawa ਦੇ ਪਰਿਵਾਰ ਦੀ ਹਾਲਾਤ। ਤੁਸੀਂ ਦੇਖਿਆ ਪਿਛਲੇ ਦਿਨੀ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਜਿਹੜੀ ਸੀ ਅ, ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਵਿੱਚ ਉਹਨਾਂ ਦੀ ਬੇਟੀ ਗੁਲੇਰੀਆ Glory Bawa ਜਿਹੜੀ ਕਿ ਉਹਨਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਗਈ ਸੀ ਅਤੇ ਉਸ ਤੋਂ ਬਾਅਦ Akshay Kumar ਵੱਲੋਂ ਜਿਹੜੀ ਕਿ ਵੱਡੀ ਮਦਦ ਕੀਤੀ ਗਈ ਹੈ ਇੱਕ ਭੈਣ ਨੂੰ ਭਰਾ ਦੇ ਤੌਰ 'ਤੇ। ਗੱਲਬਾਤ ਵੀ ਕਰਾਂਗੇ, Glory Bawa ਸਾਡੇ ਨਾਲ ਹੈ। ਗਲੋਰੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪੰਜਾਬ।
ਸਤਿ ਸ਼੍ਰੀ ਅਕਾਲ ਭਾਜੀ।
ਅ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਵੱਲੋਂ ਇੱਕ ਮਦਦ ਦੀ ਗੁਹਾਰ ਦੀ ਅਪੀਲ ਕੀਤੀ ਗਈ ਸੀ ਪੰਜਾਬੀਆਂ ਨੂੰ ਤੇ ਉਸ ਤੋਂ ਬਾਅਦ ਤੁਹਾਡਾ ਭਰਾ ਬਣ ਕੇ Akshay Kumar ਵੱਲੋਂ ਮਦਦ ਕੀ ਕੀਤੀ ਗਈ, ਕਿਸ ਤਰ੍ਹਾਂ ਦੀ ਮਦਦ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਂ ਅੱਜ ਮੈਨੂੰ ਮੇਰੇ ਬੈਂਕ 'ਚੋਂ ਫੋਨ ਆਇਆ ਕਿ Akshay Kumar ਭਾਟੀਆ ਜੀ ਵੱਲੋਂ ਟ੍ਰਾਂਜੈਕਸ਼ਨ ਹੋਈ ਹੈ ਤੁਹਾਡੇ ਅਕਾਊਂਟ ਦੇ ਵਿੱਚ। ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਹੋਇਆ, ਫਿਰ ਜਦੋਂ ਧਿਆਨ ਨਾਲ ਮੈਂ ਫਿਰ ਦੁਬਾਰਾ ਦੋ ਤਿੰਨ ਵਾਰੀ ਪੁੱਛਿਆ ਵੀ ਸੱਚੀ ਇਹ ਸੱਚ ਹੈ, ਤੇ ਕਹਿੰਦੇ ਜੀ ਹਾਂਜੀ ਕਿ ਤੁਹਾਡੀ ਸੁਣਵਾਈ ਹੋਈ ਹੈ ਜੋ। ਤੇ ਮੈਂ ਬਹੁਤ ਬਹੁਤ ਨਤਮਸਤਕ ਹਾਂ ਜੀ ਉਹਨਾਂ ਰੱਬ ਵਰਗੀ ਰੂਹ ਨੇ ਮੇਰੇ ਅਕਸ਼ੇ ਭਾਜੀ। ਤੇ ਉਹਨਾਂ ਨੇ ਮੈਨੂੰ ਇੱਕ ਨੋਟ ਵੀ ਲਿਖਿਆ ਸੀ, ਉਹ ਮੇਰੇ ਕੋਲ ਤਾਂ ਨਹੀਂ ਹੈ ਪਰ ਮੈਨੂੰ ਦਿਖਾਇਆ ਗਿਆ ਕਿ ਉਹਦੇ ਵਿੱਚ ਲਿਖਿਆ ਸੀ ਕਿ ਇਹ ਮਦਦ ਨਹੀਂ ਹੈ ਭੈਣੇ, ਇਹ ਪਿਆਰ ਹੈ ਇੱਕ ਵੱਡੇ ਭਰਾ ਦਾ ਇੱਕ ਛੋਟੀ ਭੈਣ ਨੂੰ। ਤੇ ਉਹਨਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ। ਮੈਂ ਬੜੀ ਧੰਨਵਾਦੀ Akshay ਭਾਜੀ, ਮੇਰੇ I have no words.
ਤੇ ਮੈਨੂੰ ਦੱਸੋ ਭੈਣ ਜੀ, ਅ, ਐਡਾ ਮਾੜਾ ਸਮਾਂ ਕਿਉਂ ਆ ਗਿਆ ਪਰਿਵਾਰ 'ਤੇ? ਬੜੀ ਵੱਡੀ ਪੰਜਾਬ ਦੀ ਦੇਣ ਸੀ ਕਿ Gurmeet bawa ਜੀ ਦੀ, ਪੰਜਾਬੀ ਦਾ ਅਤੇ ਪੰਜਾਬੀ ਨੂੰ ਜਿਉਂਦਾ ਰੱਖਣ ਵਾਸਤੇ ਉਹਨਾਂ ਦਾ ਬੜਾ ਵੱਡਾ ਸੀ। ਸਾਡਾ ਪੰਜਾਬੀ ਸੱਭਿਆਚਾਰ ਜਿਹੜਾ ਉਹਨਾਂ ਜਿਉਂਦਾ ਰੱਖਿਆ ਸੀ। ਜਦੋਂ ਵੀ ਕਿਤੇ ਲੋਕ ਨਾਚ ਜਾਂ ਜਦੋਂ ਵੀ ਕਿਤੇ ਵਿਆਹ ਸ਼ਾਦੀ ਹੁੰਦੀ, ਉਹਨਾਂ ਦੀਆਂ ਗਾਈਆਂ ਘੋੜੀਆਂ ਸੁਹਾਗ ਜਿਹੜੇ ਸੀ ਉਹ ਗਾਏ ਜਾਂਦੇ ਸੀ। ਪੰਜਾਬੀਆਂ ਨੂੰ ਬਹੁਤ ਮਾਣ ਸੀ ਉਹਨਾਂ 'ਤੇ ਅਤੇ ਅੱਜ ਵੀ ਜਿਹੜਾ ਉਹਨਾਂ ਨੂੰ ਯਾਦ ਕਰਦੇ ਨੇ ਅਤੇ ਬੜਾ ਪਿਆਰ ਵੀ ਦਿੱਤਾ ਪੰਜਾਬੀਆਂ ਨੇ। ਪਰ ਐਡਾ ਅਜਿਹਾ ਮਾੜਾ ਸਮਾਂ ਕਿਉਂ ਆ ਗਿਆ ਪਰਿਵਾਰ 'ਤੇ ਵੀ ਉਹਨਾਂ ਦੇ ਜਾਣ ਤੋਂ ਬਾਅਦ ਕੀ ਹਾਲਾਤ ਬਣ ਗਏ ਨੇ ਘਰ ਦੇ?
ਸਰ, ਇਹਦੇ ਵਿੱਚ ਤੇ ਮੇਰੇ ਮਦਰ Lachi Bawa ਜੀ, ਮੇਰੇ ਸਿਸਟਰ ਜਦੋਂ ਚਲੇ ਗਏ ਡਿਊ ਟੂ ਕੈਂਸਰ, ਉਸ ਤੋਂ ਬਾਅਦ ਮੇਰੇ ਮੰਮੀ ਵੀ ਬਿਮਾਰ ਰਹਿਣ ਲੱਗ ਪਏ, ਉਹ ਚਲੇ ਗਏ। ਤੇ ਮੰਮੀ ਹੋਲ ਸੋਲ ਮੇਰੇ ਸਾਰੇ ਘਰ ਦੇ ਕਰਤਾ ਧਰਤਾ ਸੀ ਮੰਮੀ ਆਪਣੇ ਘਰ ਦੇ, ਤੇ ਉਹਨਾਂ ਦੇ ਨਾਲ ਹੀ ਅਸੀਂ ਸ਼ੋਜ਼ ਕਰਦੇ ਸੀ। ਦੂਸਰੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦਾ ਸਰ ਤੁਹਾਨੂੰ ਪਤਾ ਰੁਝਾਨ ਵੀ ਬਦਲ ਗਿਆ। ਮੈਨੂੰ ਨਹੀਂ ਲੱਗਦਾ ਕਿ ਕੋਈ ਇੱਥੇ ਤੁਸੀਂ ਕਿਸੇ ਵੀ ਯੂਥ ਨੂੰ ਫੜ ਕੇ ਦੇਖ ਲਓ, ਉਹਨੂੰ ਪੁੱਛੋ ਹਾਂ ਘੋੜੀ ਸੁਣੇਗਾ, ਸੁਹਾਗ ਸੁਣੇਗਾ, ਕੋਈ ਨਹੀਂ ਸੁਣਦਾ ਜੀ। ਤੇ ਉਹ ਚੇਂਜ ਜਿਹੜਾ ਆਇਆ ਸਾਡੇ ਸੱਭਿਆ ਸਾਡੇ ਸੋਰੀ ਸਰੋਤਿਆਂ ਦੇ ਵਿੱਚ ਵੀ, ਉਹਦੇ ਕਰਕੇ ਵੀ ਥੋੜ੍ਹਾ ਅਸੀਂ ਫਾਈਨੈਂਸ਼ਲੀ ਕ੍ਰਾਈਸਿਸ ਦੇ ਵਿੱਚ ਆਏ। ਤੇ ਉੱਤੋਂ ਪਰਮਾਤਮਾ ਦੀ ਕਰੋਪੀ ਸਮਝ ਲਓ ਮੇਰੇ ਪਰਿਵਾਰ 'ਤੇ ਜਿਹੜੀ ਹੋਈ ਹੈ ਕਿ ਸਟੈਟ ਤਿੰਨ ਜੀ ਮੇਰੇ ਪਰਿਵਾਰ 'ਚੋਂ ਚਲੇ ਗਏ, ਅਤੇ ਉਹਦੇ ਨਾਲ ਵੀ ਮੈਂ ਫਾਈਨੈਂਸ਼ੀਅਲੀ ਕਾਫੀ ਡਾਊਨ ਹੋ ਗਈ ਸੀ ਅਤੇ ਮੈਂ ਆਪਣੀ ਕੋਠੀ ਵੀ ਵੇਚਣੇ ਲਾਤੀ ਸੀ। ਸਟਿਲ ਅਜੇ ਮੈਂ ਮਨਾ ਨਹੀਂ ਕੀਤਾ ਹੋਇਆ ਕਿਸੇ ਨੂੰ, ਸਟਿਲ ਵਿਕਣੇ ਹੈ ਕੋਠੀ। ਪਰ ਮੇਰੀਆਂ ਦੁਕਾਨਾਂ ਬਾਹਰ ਜਿਹੜੀਆਂ ਪੰਜ ਨੇ, ਉਹ ਕਬਜ਼ੇ 'ਚ ਸੀ, ਇਸ ਕਰਕੇ ਇਹਦਾ ਵੀ ਮੁੱਲ ਨਹੀਂ ਸੀ ਪੈ ਰਿਹਾ। ਉਹ ਕਹਿੰਦੇ ਜੀ ਉਹ ਦੁਕਾਨਾਂ ਵਾਲੇ ਦੁਕਾਨਾਂ ਨਹੀਂ ਛੱਡ ਰਹੇ ਸੀ। ਅਤੇ ਮੇਰੇ ਪਾਪਾ ਦੇ ਜਾਣ ਤੋਂ ਬਾਅਦ ਹੁਣ ਗਿਆਰਾਂ ਮਾਰਚ ਨੂੰ ਉਹਨਾਂ ਦੀ ਡੈਥ ਹੋਈ ਹੈ ਅਤੇ ਮੈਂ ਬਿਲਕੁਲ ਹੀ ਡਾਊਨ ਆ ਗਈ ਫਾਈਨੈਂਸ਼ਲੀ ਅਤੇ ਸੋਚਣ 'ਤੇ ਮੈਂ ਮਜਬੂਰ ਹੋ ਗਈ ਕਿ ਮੈਂ ਹੁਣ ਕਰਾਂ ਕੀ। ਫਿਰ ਮੈਂ ਕਿਹਾ ਸੀ ਵੀ ਚੁੱਪ ਕੀਤਿਆਂ ਤਾਂ ਬਣਨਾ ਨਹੀਂ, ਜੇ ਤੁਸੀਂ ਚੁੱਪ ਕਰ ਜਾਓਗੇ ਤਾਂ ਲੋਕ ਸਮਝ ਲੈਂਦੇ ਨੇ ਕਿ ਬੰਦਾ ਕਿਸੇ ਜੋਗਾ ਨਹੀਂ ਹੈ। ਫਿਰ ਮੈਂ ਮੀਡੀਆ ਦੇ ਵਿੱਚ ਗੁਹਾਰ ਲਗਾਈ ਅਤੇ ਮੇਰੀ ਸੁਣਵਾਈ ਹੋਈ, ਧਾਲੀਵਾਲ ਸਾਹਿਬ ਆਏ, ਡੀ ਸੀ ਸਾਹਿਬ ਆਏ ਅਤੇ ਉਸ ਤੋਂ ਬਾਅਦ ਅੱਜ ਦੀ ਖਬਰ ਹੈ ਕਿ ਅਕਸ਼ੇ ਭਾਜੀ ਨੇ।
ਤੇ ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਵੀ ਅ, Gurmeet bawa ਜੀ ਨੂੰ ਜਿਹੜਾ ਕਿ ਪੰਜਾਬ ਦੀ ਕੋਇਲ ਦਾ ਅਵਾਰਡ ਵੀ ਦਿੱਤਾ ਗਿਆ, ਉਹਨਾਂ ਨੂੰ ਲੰਬੀ ਹੇਕ ਦਾ ਅਵਾਰਡ ਵੀ ਦਿੱਤਾ ਗਿਆ, ਜਿਹੜੀ ਸੀ ਉਹਨਾਂ ਵੱਲੋਂ ਇੱਕ ਲੰਬੀ ਹੇਕ ਜਿਹੜੀ ਗਾਈ ਜਾਂਦੀ ਸੀ। ਅਤੇ ਅਸੀਂ ਦੇਖਿਆ ਵੀ ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੱਸ ਰਹੇ ਹੋ ਵੀ ਘਰ ਦੀ ਜਿਹੜਾ ਘਰ ਸੀ, ਜਿਹੜਾ ਕੋਠੀ ਅਸੀਂ ਬੈਠੇ ਹਾਂ, ਇਹ ਵੀ ਵੇਚਣ ਤੱਕ ਜਿਹੜੀ ਨੌਬਤ ਆ ਗਈ ਸੀ। ਅਤੇ ਹੁਣ Glory Bawa ਉੱਤੇ ਜ਼ਿੰਮੇਵਾਰੀ ਪਰਿਵਾਰ ਦੀ ਕਿੰਨੇ ਜੀਆਂ ਦੀ ਆ, ਕੌਣ ਕੌਣ ਪਰਿਵਾਰ ਵਿੱਚ ਹੈਗਾ, ਜਿਹੜੀ ਕਿੰਨੇ ਜ਼ਿੰਮੇਵਾਰੀ ਮੋਢਿਆਂ 'ਤੇ ਪੈ ਗਈ ਆ?
ਸਰ, ਮੇਰੀ ਵੱਡੀ ਸਿਸਟਰ ਦੇ ਬੱਚੇ ਮੇਰੇ ਕੋਲ ਨੇ, ਮੇਰੀ ਖੁਦ ਦੀ ਬੇਟੀ, ਮੈਂ ਸਿੰਗਲ ਮਦਰ ਹਾਂ। ਮੇਰੀ ਛੋਟੀ sister, she is mentally not fit, ਉਹਦੀ ਉਹ ਵੀ ਆਪ ਇੱਥੇ ਹੈ, ਉਹਦੀ ਬੱਚੀ ਵੀ ਛੋਟੀ ਮੇਰੇ ਕੋਲ ਹੈ ਅਤੇ ਮੈਂ ਹੀ ਘਰ ਵਿੱਚ ਵੱਡੀ ਹਾਂ। ਪਰਮਾਤਮਾ ਇਹੋ ਜਿਹਾ ਵੱਡਾ ਕਿਸੇ ਨੂੰ ਨਾ ਬਣਾਵੇ ਸਰ। ਅਤੇ ਬੱਚੇ ਹੀ ਬੱਚੇ ਨੇ ਬਸ ਮੇਰੇ ਆਲੇ ਦੁਆਲੇ, ਅਤੇ ਉਹਨਾਂ ਨੂੰ ਦੇਖਣਾ, ਉਹਨਾਂ ਦੀ ਪਰਵਰਿਸ਼, ਉਹਨਾਂ ਦਾ ਅਜੇ ਫਿਊਚਰ ਸਾਰਾ ਅੱਗੇ ਹੈ। ਅਤੇ ਬਸ
ਤੇ Glory Bawa ਜੀ, ਮੈਨੂੰ ਦੱਸੋ ਵੀ ਜਦੋਂ Gurmeet bawa ਜੀ ਜਾਣ ਤੋਂ ਬਾਅਦ ਤੁਹਾਡੀ ਸਿਸਟਰ ਜਿਹੜੀ ਹੈ Lachi Bawa, ਉਹ ਜਾਂਦੀ ਆ, ਉਸ ਤੋਂ ਬਾਅਦ Glory Bawa ਕਿੰਨੀ ਕੁ ਟੁੱਟ ਗਈ ਸੀ, ਕਿੰਨੇ ਕੁ ਇਕੱਲਿਆਂ ਮਹਿਸੂਸ ਕਰਦੀ ਸੀ ਅਤੇ ਹਾਰ ਕੇ ਕਿੰਨੇ ਕਈ ਸਾਲਾਂ ਤੋਂ ਅੰਦਰ ਜਿਹੜੀ ਘੁੱਟ-ਘੁੱਟ ਕੇ ਆਪਣਾ ਜਿਹੜਾ ਉਹ ਦਰਦ ਅੰਦਰ ਹੀ ਛੁਪਾਇਆ ਰੱਖਿਆ ਸੀ, ਅਤੇ ਫਿਰ ਅਜਿਹਾ ਸਮਾਂ ਆਇਆ ਵੀ ਤੁਸੀਂ ਮੀਡੀਆ ਸਾਹਮਣੇ ਖੁੱਲ੍ਹ ਕੇ ਆਏ ਵੀ ਆਪਣਾ ਦਰਦ ਬਿਆਨ ਕੀਤਾ, ਵੀ ਕੀ ਲੱਗਦਾ ਸੀ ਵੀ ਜੇਕਰ ਨਹੀਂ ਸਾਹਮਣੇ ਆਉਂਦੇ ਮੀਡੀਆ 'ਤੇ, ਤੇ ਲੱਗਦਾ ਸੀ ਅੱਜ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਹੋ ਜਾਣੇ ਸੀ?
ਸਰ ਬਿਲਕੁਲ ਬਦ ਤੋਂ ਬੱਤਰ ਹੋਣ ਦੀ ਹਾਲਤ ਆਈ ਗਈ ਸੀ। ਤੁਸੀਂ ਮੇਰੇ ਘਰ ਦੀ ਵੀ ਹਾਲਤ ਵੇਖ ਸਕਦੇ ਹੋ, ਜ਼ਰਜ਼ਰ ਹੈ। ਅਤੇ ਮੈਂ ਸਰ ਮੈਨੂੰ ਬੋਲਣਾ ਪਿਆ, ਜੇ ਮੈਂ ਨਾ ਬੋਲਦੀ ਤਾਂ ਸ਼ਾਇਦ ਮੈਂ ਸੜਕ 'ਤੇ ਆ ਜਾਂਦੀ, ਇੰਨੇ ਬੱਤਰ ਹਾਲਾਤ ਹੋ ਜਾਣੇ ਸੀ। ਉੱਤੋਂ ਪਰਿਵਾਰ ਦੀ ਬੋਝ ਅਤੇ ਲੈਕ ਆਫ ਸ਼ੋਜ਼, ਕੰਮ ਇੰਨਾ ਨਹੀਂ ਸੀ। ਅਤੇ ਸਰ ਫਿਰ ਮੈਨੂੰ ਮੀਡੀਆ ਨੇ ਮੇਰੀ ਮਦਦ ਕੀਤੀ ਹੈ, ਮੀਡੀਆ ਹੀ ਸੁਣਦਾ ਹੈ ਅਗਰ ਤੁਸੀਂ ਸਹੀ ਅਪਰੋਚ ਕਰਦੇ ਹੋ ਤਾਂ। ਅਤੇ ਮੀਡੀਆ ਹੀ, ਮੈਂ ਤਾਂ ਕਹਿੰਦੀ ਹਾਂ ਲੋਕ ਤਾਂ ਕੀ ਕਹਿੰਦੇ ਨੇ ਮੈਨੂੰ ਨਹੀਂ ਪਤਾ, ਪਰ ਮੈਂ ਕਹਿੰਦੀ ਹਾਂ ਵੀ ਅਗਰ ਤੁਸੀਂ ਅੱਜ ਕੱਲ੍ਹ ਅੱਜ ਮਤਲਬ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਅਗਰ ਤੁਸੀਂ ਆਪਣੀ ਗੱਲ ਕਿਤੇ ਰੱਖਣੀ ਹੈ ਤਾਂ ਮੀਡੀਆ ਨੂੰ ਅਪਰੋਚ ਕਰੋ, ਮੀਡੀਆ ਤੁਹਾਡੀ ਮਦਦ ਕਰਦਾ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਜਿਸ ਕਮਰੇ 'ਚ ਅਸੀਂ ਬੈਠੇ ਹਾਂ, ਇੱਥੇ ਸਾਡੀ Gurmeet bawa ਜੀ, ਉਹਨਾਂ ਦੀਆਂ ਯਾਦਾਂ ਤੁਸੀਂ ਇੱਕ ਵਾਰੀ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਤਸਵੀਰਾਂ ਵਿਖਾ ਦੇ। ਪੂਰਾ ਕਮਰਾ ਜਿਹੜਾ ਵਾ ਟਰੋਫੀਆਂ ਦੇ ਨਾਲ, ਵੱਡੇ ਵੱਡੇ ਅਵਾਰਡਾਂ ਦੇ ਨਾਲ ਜਿਹੜਾ ਭਰਿਆ ਹੋਇਆ ਵਾ, ਉਹਨਾਂ ਦੀ ਯਾਦਗਾਰ ਜਿਹੜੀ ਇਹ ਸਾਂਭੀ ਆ।
ਪਰ ਮੈਂ ਕਮਰੇ ਦੇ ਹਾਲਾਤ ਵੀ ਦਿਖਾਊਂਗਾ ਵੀ ਜਿਹੜੀ ਕੋਠੀ ਆ, ਤੁਸੀਂ ਦੇਖ ਸਕਦੇ ਹੋ ਵੀ ਛੱਤਾਂ ਉੱਪਰ ਜਿਹੜੀ ਸੀਲਿੰਗ ਜਿਹੜੀ ਆ ਗਈ ਆ, ਤਰੇੜਾਂ ਤੱਕ ਆ ਗਈਆਂ ਅਤੇ ਜਿਸ ਕਮਰੇ ਵਿੱਚ ਅਸੀਂ ਬੈਠੇ ਆ ਉਹ ਫਰਸ਼, ਮੈਂ ਬਿਲਕੁਲ ਆਪਣੇ ਸਹਿਯੋਗੀ ਕਹਾਂਗਾ, ਉਹ ਫਰਸ਼ ਜਿਹੜਾ ਬੈਠ ਗਿਆ ਵਾ। ਕਿਸ ਤਰ੍ਹਾਂ ਦੇ ਦਿਓ, ਅੱਜ ਬਹੁਤ ਮਾੜੇ ਹਾਲਾਤਾਂ 'ਚ ਲੰਘਣ ਦੇ, ਫਰਸ਼ ਤੱਕ ਬਹਿ ਗਿਆ ਵਾ, ਛੱਤਾਂ ਤੋਂ ਜਿਹੜੀਆਂ ਤਰੇੜਾਂ ਤੱਕ ਪੈ ਗਈਆਂ ਨੇ, ਕੀ ਕਹਿਣਾ ਚਾਹੋਗੇ?
ਬਸ ਸਰ, ਇਹੋ ਹੀ ਸੋਚਾਂ ਸੀ ਮੇਰੀਆਂ, ਸਟਿਲ ਅਜੇ ਵੀ ਨੇ ਕਿ ਮੈਂ ਜਦੋਂ ਲਾਚੀ ਜਦੋਂ ਪੂਰੀ ਹੋਈ ਹੈ ਅਤੇ ਜਦੋਂ ਮੈਂ ਸ਼ਮਸ਼ਾਨ ਘਾਟ ਖੜ੍ਹੀ ਸੀ ਅਤੇ ਮੈਨੂੰ ਇੰਨੀ ਕੁ, ਮੈਂ ਮੰਮੀ ਵੱਲ ਦੇਖ ਰਹੀ ਸੀ ਵੀ ਚਲੋ ਮੰਮੀ ਹੈਗੇ ਨੇ। ਉਸ ਤੋਂ ਬਾਅਦ ਜਦੋਂ ਮੰਮੀ ਚਲੇ ਗਏ, ਫਿਰ ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਹੁਣ ਅਸੀਂ ਉਜੜ ਗਏ, ਹੁਣ ਉਜੜੇ ਹਾਂ ਅਸੀਂ। ਅਤੇ ਪਾਪਾ ਵੀ ਉਸ ਤੋਂ ਬਾਅਦ ਪਾਪਾ ਨੂੰ ਬ੍ਰੇਨ ਟਿਊਮਰ ਹੋ ਗਿਆ। ਉਹ ਤਾਂ ਮੈਨੂੰ ਬਿਨਾਂ ਕੁਛ ਬੋਲੇ ਹੀ ਚਲੇ ਗਏ, ਕਿਉਂਕਿ ਜ਼ੁਬਾਨ ਉਹਨਾਂ ਦੀ ਚਲੀ ਗਈ ਸੀ, ਉਹਨਾਂ ਦੀ ਸਪੀਚ ਪਾਵਰ ਚਲੀ ਗਈ ਸੀ। ਅਤੇ ਜਦੋਂ ਪਾਪਾ ਚਲੇ ਗਏ ਤਾਂ ਫਿਰ ਮੈਂ ਸ਼ਮਸ਼ਾਨ 'ਚ ਮੈਂ ਸਿਰ ਫੜ ਕੇ ਬੈਠੀ ਸੀ ਭਾਅ ਜੀ ਕਿ ਗਲੋਰੀ ਹੁਣ ਕੀ ਕਰੇਂਗੀ, ਕਿਉਂਕਿ ਇਹ ਚੌੜ ਹੋ ਗਏ ਦੁਕਾਨਾਂ ਵਾਲੇ ਵੀ, ਉਹ ਜੀ ਭਈ ਹੁਣ ਇਹਨਾਂ ਦੇ ਘਰ ਕੋਈ ਬੋਲਣ ਵਾਲਾ ਨਹੀਂ ਰਹਿ ਗਿਆ, ਚਲੋ ਕਬਜ਼ੇ ਕਰੋ ਜ਼ਮੀਨਾਂ 'ਤੇ ਇਹਨਾਂ ਦੀਆਂ ਦੇ। ਅਤੇ ਸਰ ਹਾਲਤ ਬੱਤਰ ਹੋ ਗਈ ਸੀ।
ਤੇ ਮੈਨੂੰ ਇਸ ਗਲੋਰੀ ਜੀ, ਜਦੋਂ ਤੁਸੀਂ ਆਵਾਜ਼ ਉਠਾਈ ਸੀ ਮੀਡੀਆ ਵਿੱਚ ਵੀ ਮਦਦ ਦੀ ਅੱਗੇ ਵਾਸਤੇ ਆਵੇ, ਉਹ ਤੋਂ ਬਾਅਦ ਕੋਈ ਪੰਜਾਬੀ ਗਾਇਕੀ ਵਿੱਚ ਜਾਂ ਪੰਜਾਬੀ ਇੰਡਸਟਰੀ ਵਿੱਚ ਬੜੇ ਬੜੇ ਵੱਡੇ ਗਾਇਕ ਨੇ, ਬੜੇ ਲੋਕ ਪਿਆਰ ਵੀ ਕਰਦੇ ਸੀ ਇਹਨਾਂ ਨੂੰ, ਪਸੰਦ ਵੀ ਕਰਦੇ ਸੀ Gurmeet bawa ਜੀ ਨੂੰ, Lachi Bawa ਜੀ ਨੂੰ, ਅਤੇ ਉਹਨਾਂ ਵੱਲੋਂ ਕੋਈ ਮਦਦ ਕੀਤੀ ਗਈ ਹੋਵੇ ਜਾਂ ਉਹਨਾਂ ਵੱਲੋਂ ਕੋਈ ਅੱਗੇ ਆ ਕੇ ਅਪੀਲ ਕੀਤੀ ਗਈ ਹੋਵੇ? ਕਿਉਂਕਿ ਤੁਹਾਡੀ ਜਦੋਂ ਵੀਡੀਓ ਬਹੁਤ ਵਾਇਰਲ ਹੋਈ ਸੀ, ਮੈਨੂੰ ਲੱਗਦਾ ਵੀ ਕਿਤੇ ਦੇਸ਼ ਦੇ ਕਿਤੇ ਕੋਨੇ ਤੱਕ ਨਾ ਪਹੁੰਚੀ ਹੋਵੇ, ਹਰ ਕਿਸੇ ਨੇ ਦੇਖੀ ਹੋਊਗੀ। ਕੋਈ ਮ- ਮਦਦ ਵਾਸਤੇ ਕੋਈ ਪੰਜਾਬੀ ਇੰਡਸਟਰੀ 'ਚੋਂ ਅੱਗੇ ਆਇਆ ਹੋਵੇ, ਕੋਈ ਪੰਜਾਬੀ ਗਾਇਕੀ 'ਚੋਂ ਅੱਗੇ ਆਇਆ ਹੋਵੇ?
ਨਹੀਂ ਸਰ, ਐਜ਼ ਸੱਚ ਤਾਂ ਕੋਈ ਨਹੀਂ। ਮੈਂ ਇਹੋ ਹੀ ਕਹਾਂਗੀ ਕਿ ਸ਼ਾਇਦ ਉਹਨਾਂ ਦੇ ਰੁਝੇਵੇਂ ਹੀ ਇਸ ਤਰ੍ਹਾਂ ਦੇ ਹੋਣਗੇ, ਹਾਂ ਕੋਈ ਨਹੀਂ ਆਇਆ। ਅਤੇ ਬਾਕੀ ਜਦੋਂ ਮੰਮੀ ਇਸ ਤਰ੍ਹਾਂ ਹੋਏ ਸੀ, ਉਦੋਂ ਮੇਰੇ ਨਾਲ ਹੁਣ ਤੱਕ ਜਿਹੜੇ ਇਨ ਟੱਚ ਨੇ ਉਹ ਨੇ ਸਤਿੰਦਰ ਸੱਤੀ ਜੀ ਨੇ ਅਤੇ ਪੰਮੀ ਬਾਈ ਜੀ ਨੇ। ਅਤੇ ਬਾਕੀ ਤਾਂ ਮੈਂ ਇਹੋ ਹੀ ਕਹਿ ਸਕਾਂਗੀ ਸਰ ਕਿ ਸ਼ਾਇਦ ਬਹੁਤ ਬਿਜ਼ੀ ਨੇ ਉਹ।
ਤੇ ਗਲੋਰੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਭੈਣਾਂ ਨੂੰ ਭਰਾ ਮਿਲ ਗਿਆ, ਕਿਉਂਕਿ ਬੜੇ ਚਿਰ ਤੋਂ ਭਰਾ ਦੀ ਉਡੀਕ ਸੀ, ਅੱਜ ਭਰਾ ਮਿਲ ਗਿਆ ਅਤੇ ਭਰਾ ਵੀ ਕਹਿੰਦੇ ਵੀ ਇੱਕ ਧਾਕੜ ਮਿਲ ਗਿਆ। ਮੈਂ ਕਹੂੰਗਾ ਮਾੜਾ ਮੋਟਾ ਭਰਾ ਨਹੀਂ ਮਿਲਿਆ, Akshay Kumar ਵਰਗਾ ਭਰਾ ਮਿਲਿਆ, ਜਿਹੜੀਆਂ ਹਰ ਕੋਈ ਭੈਣਾਂ ਚਾਹੁੰਦੀਆਂ ਨੇ ਵੀ ਸਾਡਾ ਭਰਾ ਇਸ ਤਰ੍ਹਾਂ ਦਾ ਹੋਵੇ। ਅਤੇ ਅੱਜ ਭੈਣ ਦੇ ਚਿਹਰੇ 'ਤੇ ਕਿੰਨੀ ਖੁਸ਼ੀ ਆ, ਕਿਉਂਕਿ ਮੈंने ਦੱਸਿਆ ਹੀ ਬ- ਬੜੀ ਵੱਡੀ ਮਦਦ ਕਰ ਦਿੱਤੀ ਆ। ਮੈਂ ਕਹਿੰਦਾ ਵੀ Akshay Kumar ਵੀ ਇੱਕ ਫਰਿਸ਼ਤਾ ਬਣ ਕੇ ਤੁਹਾਡੇ ਪਰਿਵਾਰ ਵਿੱਚ ਸਾਹਮਣੇ ਆਏ ਨੇ।
ਜੀ ਜੀ ਬਿਲਕੁਲ ਜੀ, ਮੈਂ ਬੜੀ ਧੰਨਵਾਦੀ ਹਾਂ ਜੀ। ਅਸੀਂ ਜਿਸ ਚੀਜ਼ ਲਈ ਤਰਸੇ ਹਾਂ ਸਾਰੀ ਜ਼ਿੰਦਗੀ ਕਿ ਮੇਰਾ ਭਰਾ ਨਹੀਂ ਹੈਗਾ, ਅਤੇ ਅੱਜ ਉਹਨਾਂ ਨੇ ਉਹੀ ਬਾਬੇ ਨਾਨਕ ਨੇ ਮਿਹਰ ਕੀਤੀ ਹੈ ਜੀ ਇਸ ਪਰਿਵਾਰ 'ਤੇ, ਮੇਰੇ 'ਤੇ ਮਿਹਰ ਕਰ ਦਿੱਤੀ। ਸ਼ਾਇਦ ਕਹਿੰਦੇ ਆ ਵੀ ਉਹਦੇ ਘਰ ਦੇ ਹਾਂ ਹਨੇਰਾ ਨਹੀਂ ਹੈ। ਅਤੇ ਮੈਂ Akshay Kumar ਜੀ ਦਾ, ਮੈਂ ਤਾਂ ਮੈਂ ਤਾਂ ਸੱਚ ਮੈਨੂੰ ਤਾਂ ਡਿਕਸ਼ਨਰੀ ਹੁਣ ਕੱਢਣੀ ਪਏਗੀ ਅਤੇ ਫੋਲਣੀ ਪਏਗੀ, ਮੈਂ ਕੋਈ ਵਰਡ ਲੱਭਾਂ ਉਹਨਾਂ ਵਾਸਤੇ ਧੰਨਵਾਦ ਦਾ, ਮੇਰੇ ਕੋਲ ਵਰਡ ਨਹੀਂ ਹੈ ਸਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਜ ਸਾਡੀ ਭੈਣ ਦੇ ਚਿਹਰੇ 'ਤੇ ਖੁਸ਼ੀ ਹੈ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਮੈਨੂੰ ਸ਼ਾਇਦ ਲੱਗਦਾ ਵੀ ਅੱਜ ਕਿਤੇ Gurmeet bawa ਜਾਂ Lachi Bawa, ਉਹਨਾਂ ਦੀ ਆਤਮਾ ਨੂੰ ਕਿਤੇ ਸ਼ਾਂਤੀ ਮਿਲੀ ਹੋਊਗੀ ਵੀ ਸ਼ਾਇਦ ਉਹਨਾਂ ਦੀ ਅੱਜ ਧੀ ਜਿਹੜੀ ਬਹੁਤ ਖੁਸ਼ ਆ, ਕਿਉਂਕਿ ਮਾਂ ਦੇ ਜਾਣ ਤੋਂ ਬਾਅਦ ਕਹਿੰਦੇ ਵੀ ਜਹਾਨ ਉੱਜੜ ਜਾਂਦਾ। ਬਿਲਕੁਲ ਸੱਚ ਆ। ਜਦੋਂ ਭੈਣ ਨੇ ਕਿਹਾ ਵੀ ਜਦੋਂ ਮਾਂ ਗਈ ਤੇ ਮੱਥੇ 'ਤੇ ਹੱਥ ਮਾਰ ਕੇ ਮੈਂ ਕਿਹਾ ਤਾਂ ਵੀ ਸਾਡਾ ਤਾਂ ਸਾਰਾ ਜਹਾਨ ਹੀ ਉੱਜੜ ਗਿਆ। ਇਹ ਬਿਲਕੁਲ ਸੱਚ ਆ, ਕਿਉਂਕਿ ਰੱਬਾ ਕਿਸੇ ਦੀ ਆ ਮਾਂ ਨਾ ਮਰੇ ਕਿਸੇ ਦੀ, ਕਿਉਂਕਿ ਮਾਂ ਤੋਂ ਬਾਅਦ ਕੋਈ ਨਹੀਂ ਮਾਂ ਦਾ ਪਿਆਰ ਜਿਹੜਾ ਦਿੰਦਾ ਵਾ। ਕਿ ਲੱਗਦਾ ਵੀ ਮਾਂ ਤੋਂ ਬਾਅਦ ਕੋਈ ਨਹੀਂ ਸਹਾਰਾ ਰਹਿੰਦਾ ਜ਼ਿੰਦਗੀ 'ਚ, ਕੋਈ ਮਾਂ ਬਣ ਕੇ ਕੋਈ ਦੁਲਾਰ ਨਹੀਂ ਕਰਦਾ।
ਨਹੀਂ ਕਰ ਸਕਦਾ ਸਰ, ਮਾਂ ਮਾਂ ਹੁੰਦੀ ਹੈ, ਕੋਈ ਵੀ ਆ ਜਾਵੇ ਮਾਂ ਦੀ ਜਗ੍ਹਾ 'ਤੇ ਪਰਮਾਤਮਾ ਵੀ ਨਹੀਂ ਲੈ ਸਕਦਾ ਭਾਅ ਜੀ। ਪਰ ਮੇਰੀ ਮਾਂ ਮੇਰੀ ਇਕੱਲੀ ਨਹੀਂ ਮਾਂ ਸੀ, ਪੂਰੇ ਪੰਜਾਬ ਦੀ ਮਾਂ ਸੀ, ਸਾਰੇ ਪੰਜਾਬੀਆਂ ਦੀ ਮਾਂ ਸੀ।
ਬਿਲਕੁਲ,
ਪਰ ਮੇਰੇ ਕੋਲ ਭਾਅ ਜੀ ਵਰਡਸ ਨਹੀਂ ਹੈ ਕੋਈ।
ਕਿਉਂਕਿ ਅਲਫਾਜ਼ ਮੁੱਕ ਜਾਂਦੇ ਨੇ ਜਦੋਂ ਮਾਂ ਦੀ ਗੱਲ ਆਉਂਦੀ ਹੈ ਨਾ, ਅਤੇ ਮਨ ਭਰ ਆਉਂਦਾ ਵਾ। ਸਾਡਾ ਵੀ ਕਿਤੇ ਕਿਤੇ ਮਨ ਭਰ ਆਇਆ ਇਸ ਚੀਜ਼ਾਂ ਨੂੰ ਲੈ ਕੇ, ਕਿਉਂਕਿ ਪੰਜਾਬ ਦੀ ਵੱਡੀ ਗਾਇਕ ਸੀ, ਲੋਕ ਗਾਇਕ ਸੀ, ਸਾਨੂੰ ਬੜਾ ਮਾਣ ਸੀ ਪੰਜਾਬੀ 'ਤੇ, ਹਮੇਸ਼ਾ ਮਾਣ ਰਹੇਗਾ ਵੀ। ਵਿਆਹ ਸ਼ਾਦੀਆਂ 'ਚ ਉਹਨਾਂ ਦੇ ਗੀਤ ਚੱਲਦੇ ਹੁੰਦੇ ਸੀ। ਭੈਣ ਕਿਸ ਤਰ੍ਹਾਂ ਦੇਖਦੇ ਹੋ, ਅੱਜ ਕੱਲ੍ਹ ਡੀ ਜੇ 'ਤੇ ਲੋਕ ਗਾਣਾ ਸੁਣਨ ਲੱਗ ਪਏ ਨੇ, ਅਤੇ ਮੈਂ ਦੇਖਿਆ ਅੱਜ ਕੱਲ੍ਹ ਸੋਨੂੰ ਸੀਤੇ ਵਾਲਾ ਬੜਾ ਮਸ਼ਹੂਰ ਚੱਲ ਰਿਹਾ, ਅੱਜ ਕੱਲ੍ਹ ਉਹਨੂੰ ਬੜਾ ਲੋਕ ਪਛਾਣ ਵਧੀਆ ਸਟੇਜਾਂ 'ਤੇ ਖੜ੍ਹ ਰਹੇ ਨੇ, ਥਾਂ ਥਾਂ 'ਤੇ ਜਿਹੜਾ ਉਹਦੀ ਪ੍ਰਮੋਸ਼ਨ ਕਰ ਰਹੇ ਨੇ। ਪਰ ਲੋਕ ਗਾਇਕ ਜਿਹੜੀ ਸਾਡੀ Gurmeet bawa ਜੀ ਸੀ ਜਾਂ ਸਾਡਾ ਸੱਭਿਆਚਾਰਕ ਸੀ, ਅੱਜ ਉਹ ਘੋੜੀਆਂ ਭੁੱਲ ਗਏ ਨੇ ਲੋਕ, ਅੱਜ ਸੁਹਾਗ ਭੁੱਲ ਗਏ ਨੇ। ਕਿਸ ਤਰ੍ਹਾਂ ਦੇਖਦੇ ਜੀ?
ਸਰ, ਇਹ ਬੜੀ ਬਦਕਿਸਮਤੀ ਹੈ ਸਾਡੇ ਪੰਜਾਬ ਦੀ ਕਿ ਲੋਕ ਇਸ ਚੀਜ਼ ਨੂੰ ਭੁੱਲ ਗਏ ਨੇ। ਤੁਸੀਂ ਬਾਹਰ ਦੀਆਂ ਸਟੇਟਾਂ 'ਚ ਜਾਓ, ਰਾਜਸਥਾਨ ਨੇ ਅਜੇ ਤੱਕ ਆਪਣਾ ਸਾਂਭ ਕੇ ਰੱਖਿਆ ਹੋਇਆ, ਰਾਜਸਥਾਨੀ ਬਹੁਤ ਕਲਚਰ ਸਾਂਭ ਕੇ ਰੱਖਿਆ। ਮੈਂ ਗੁਜਰਾਤੀਆਂ ਨੇ ਆਪਣਾ ਕਲਚਰ ਸਾਂਭ ਕੇ ਰੱਖਿਆ ਹੋਇਆ। ਅਤੇ ਫਿਰ ਅਸੀਂ ਪੰਜਾਬੀ ਕਿਉਂ? ਅਸੀਂ ਪੰਜਾਬੀ ਤਾਂ ਸਾਡੇ 'ਚ ਤਾਂ ਇੰਨੀ ਉਹ ਕਹਿੰਦੇ ਅਸੀਂ ਇਹ ਤਾਂ ਅੜਬ ਇੱਕ ਕੌਮ ਹੈ ਵੀ ਅਸੀਂ ਕਿਸੇ ਚੀਜ਼ ਵਿੱਚ ਪਿੱਛੇ ਰਹਿਣਾ ਪਸੰਦ ਨਹੀਂ ਕਰਦੇ। ਫਿਰ ਅਸੀਂ ਆਪਣੇ ਸੱਭਿਆਚਾਰ ਦੇ ਪੱਖੋਂ ਕਿਵੇਂ ਪਿੱਛੇ ਰਹਿ ਗਏ?
ਅਤੇ ਭੈਣ ਜੀ ਕਿਸ ਤਰ੍ਹਾਂ ਦੇਖਦੇ ਹੋ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਕੈਬਨਿਟ ਮੰਤਰੀ, ਉਹਨਾਂ ਵੱਲੋਂ ਤੁਹਾਡੀ ਸਾ ਜਿਹੜੀ ਕਿ ਪਰਿਵਾਰ ਦੀ ਸਭ ਤੋਂ ਪਹਿਲਾਂ ਬਾਂਹ ਫੜੀ ਗਈ, ਇੱਕ ਲੱਖ ਰੁਪਈਆ ਆਪਣੀ ਉਹਨਾਂ ਤਨਖਾਹ ਵੀ ਤੁਹਾਨੂੰ ਦਿੱਤਾ ਗਿਆ ਵੀ ਮਾਲੀ ਸਹਾਇਤਾ ਵਾਸਤੇ। ਉਸ ਤੋਂ ਬਾਅਦ Akshay Kumar ਜੀ ਅਗਾੜੀ ਆਏ, ਅੱਜ ਭੈਣ ਨੂੰ ਭਰਾ ਮਿਲ ਗਿਆ ਵਾ। ਕਿਸ ਤਰ੍ਹਾਂ ਦੇਖਦੇ ਹੋ, ਭਰਾ ਵਾਸਤੇ ਕੋਈ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ, ਕਿਉਂਕਿ ਰੱਖੜੀ ਨੇੜੇ ਆ ਰਹੀ ਆ, ਅਗਸਤ ਮਹੀਨੇ ਰੱਖੜੀ ਆ, ਫਿਰ ਭੈਣ ਰੱਖੜੀ ਬੰਨ੍ਹਣ ਜਾਊਗੀ ਭਰਾ ਨੂੰ ਬੰਬੇ ਵਾਸਤੇ?
ਮੈਂ ਜੀ ਮੈਂ ਪੂਰੀ ਕੋਸ਼ਿਸ਼ ਕਰਾਂਗੀ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਉਹਨਾਂ ਨੇ ਇੰਨਾ ਮੇਰੇ 'ਤੇ ਉਪਕਾਰ ਕੀਤਾ ਅਤੇ ਉਹ ਤਾਂ ਸ਼ਾਇਦ ਭੁੱਲ ਵੀ ਜਾਣ, ਕਿਉਂਕਿ ਉਹ ਉਪਕਾਰ ਕਰਦੇ ਹੀ ਰਹਿੰਦੇ ਨੇ। ਉਹਨਾਂ ਦੀਆਂ ਅਸੀਂ ਨਿੱਤ ਇਹ ਖਬਰਾਂ ਪੜ੍ਹਦੇ ਹਾਂ, ਅੱਜ ਇਸ ਜ਼ਰੂਰਤਮੰਦ ਦੀ ਮਦਦ ਕੀਤੀ, ਇਹਦੀ ਕੀਤੀ। ਅਤੇ ਪਰ ਮੈਂ ਆਪ ਰੱਖੜੀ ਜਾ ਕੇ ਉਹਨਾਂ ਦੇ ਲੈ ਜਾ ਕੇ ਅਤੇ ਉਹਨਾਂ ਦੇ ਗੁੱਟ 'ਤੇ ਬੰਨ੍ਹਣਾ ਚਾਹਵਾਂਗੀ। ਇਹ ਮੇਰਾ ਜੈਸਚਰ ਹੋਏਗਾ ਉਹਨਾਂ ਵੱਲੋਂ ਕਿ ਮੈਂ ਹਮੇਸ਼ਾ ਇਹ ਰਿਸ਼ਤਾ ਨਿਭਾਵਾਂਗੀ, ਆਪਣੇ ਇਸ ਜਨਮ 'ਚ ਤਾਂ ਜ਼ਰੂਰ ਨਿਭਾਵਾਂਗੀ। ਅਤੇ ਮੈਂ ਆਪਣੇ ਵੀਰ ਵਾਸਤੇ ਚਾਰ ਲਾਈਨਾਂ ਮੈਂ ਕਹਿਣਾ ਚਾਹਵਾਂਗੀ ਕਿ ਇੱਕ ਭੈਣ ਭਰਾ ਦਾ ਇੱਕ ਬੜਾ ਪਿਆਰਾ ਗਾਣਾ ਹੈ ਕਿ ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਸੁੱਚੇ ਮੋਤੀ ਵੇ, ਹਾਏ ਸੁੱਚੇ ਮੋਤੀ ਵੇ, ਤੇਰੇ ਕੋਲੇ ਜਾ ਪਹੁੰਚਾਂ ਮੈਂ ਖੜੀ ਖੜੋਤੀ ਵੇ, ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ।
ਵਾਹ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਅ, ਗਲੋਰੀਆ ਬਾਵਾ ਜੀ ਨਾਲ ਤੇ ਜਿਹੜੀ ਕਿ Gurmeet bawa ਜੀ ਦੇ ਬੇਟੀ ਆ। ਅੱਜ ਤੁਹਾਨੂੰ ਹਾਲਾਤ ਦਿਖਾਏ ਨੇ, ਜ਼ਿੰਦਗੀ ਦੇ ਅਸਲੀਅਤ ਦਿਖਾਈ ਨੇ ਵੀ ਪੰਜਾਬ ਦੀ ਕੋਇਲ ਜਿਹੜੀ ਮੰਨੀ ਜਾਂਦੀ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ Gurmeet bawa ਜੀ, ਉਹਨਾਂ ਦੇ ਘਰ ਦੇ ਹਾਲਾਤ ਕੀ ਨੇ ਤੇ ਉੱਥੇ ਜਿਹੜੇ ਕਿ ਰੱਬ ਦਾ ਫਰਿਸ਼ਤਾ ਬਣ ਕੇ, ਇੱਕ ਭਰਾ ਬਣ ਕੇ ਆਏ ਨੇ Akshay Kumar ਜੀ। ਕਿਤੇ ਨਾ ਕਿਤੇ ਪੰਜਾਬੀਆਂ ਦਾ ਦਿਲ ਜ਼ਰੂਰ ਜਿੱਤ ਲਿਆ ਵਾ, ਪਰ ਕਿਤੇ ਨਾਰਾਜ਼ਗੀ ਵੀ ਸਾਨੂੰ ਆਪਣੀ ਪੰਜਾਬੀ ਇੰਡਸਟਰੀ ਤੋਂ, ਪੰਜਾਬੀ ਲੋਕ ਗਾਇਕਾਂ ਤੋਂ, ਜਿਹੜੇ ਕਿ ਵੱਡੇ ਵੱਡੇ ਅਖਾੜੇ ਲਾਉਂਦੇ ਨੇ, ਪੰਜਾਬੀ ਦਾ ਮੈਂ ਕਹਾਂਗਾ ਕਿ ਢੋਂਗ ਕਰਦੇ ਨੇ। ਪਰ ਕੀ ਲੱਗਦਾ ਨਹੀਂ ਸੀ ਭੈਣ ਜੀ, ਬੜਾ ਮਾਣ ਸੀ ਸਾਨੂੰ ਆਪਣੇ ਪੰਜਾਬੀਆਂ 'ਤੇ, ਪੰਜਾਬ ਲੋਕ ਗਾਇਕੀ 'ਤੇ, ਵੀ ਮਾੜੇ ਸਮੇਂ 'ਚ ਗਾਇਕ ਦਾ ਸਾਥ ਦਿੰਦੇ ਨੇ, ਫੜਦੇ ਨੇ। ਪਰ ਕੀ ਲੱਗਦਾ ਨਹੀਂ ਅੱਜ ਮਾਣ ਕਿਤੇ ਟੁੱਟ ਵੀ ਗਿਆ ਅਗਲਾ? ਥੋੜ੍ਹਾ ਦੁੱਖ ਵੀ ਲੱਗਦਾ ਇਸ ਚੀਜ਼ ਨੂੰ ਲੈ ਕੇ ਵੀ ਬੰਬੇ ਤੱਕ ਆਵਾਜ਼ ਪਹੁੰਚ ਗਈ ਆ, ਉਹਨਾਂ ਨੇ ਮਦਦ ਕਰ ਦਿੱਤੀ ਆ, ਪਰ ਪੰਜਾਬੀ ਇੰਡਸਟਰੀ 'ਚ ਕਦੀ ਨਾ ਪੰਜਾਬੀ ਗਾਇਕੀ ਵਿੱਚ ਕਿਸੇ ਦਾ ਫੋਨ ਆਇਆ ਵਾ, ਨਾ ਕਿਸੇ ਨੇ ਸਾਰ ਲਈ ਆ ਵੀ ਪੁੱਤ ਕੀ ਹਾਲਾਤ ਆ, ਮਾਂ ਦੇ ਜਾਣ ਤੋਂ ਬਾਅਦ ਕੀ ਤਰ੍ਹਾਂ ਦਾ ਪਰਿਵਾਰ ਚਲਾ ਰਹੀ ਆ, ਕਿੰਨੇ ਕੁ ਦੁੱਖਾਂ ਨਾਲ ਭਰੀ ਆ।
ਭਾਅ ਜੀ, ਮੈਂ ਕੁਝ ਨਹੀਂ ਕਹਿਣਾ ਚਾਹਾਂਗੀ। ਮੈਂ ਸਿਰਫ ਮੈਨੂੰ ਇਹ ਹੈ ਕਿ ਮੈਨੂੰ ਉਮੀਦ ਹੈ ਕਿ ਮੈਨੂੰ ਮੇਰੀ ਸਾਰ ਲੈਣਗੇ। ਮੇਰੇ ਪੰਜਾਬੀ ਜਿਹੜੇ ਬੜੇ ਦਿੱਗਜ ਆਰਟਿਸਟਸ ਨੇ, ਉਹ ਜ਼ਰੂਰ ਇਸ ਭੈਣ ਦੀ ਪੁਕਾਰ ਸੁਣਨਗੇ, ਮੈਨੂੰ ਪੂਰੀ ਉਮੀਦ ਹੈ। ਇਹ ਹੋ ਸਕਦਾ ਨੇ ਉਹਨਾਂ ਦੇ ਰੁਝੇਵੇਂ ਬਹੁਤ ਨੇ ਜੀ, ਅੱਜ ਇੱਥੇ ਕੱਲ੍ਹ ਉੱਥੇ, ਸ਼ੋਜ਼ ਉਹਨਾਂ ਦੇ ਕਾਫੀ ਹੁੰਦੇ ਨੇ। ਸੋ ਵੀਰ ਜੀ, ਮੈਂ ਇਹਦੇ 'ਤੇ ਮੈਂ ਕੋਈ
ਮਤਲਬ ਕਹਿ ਸਕਦੇ ਭੈਣ ਨੇ ਫਿਰ ਭਰਾਵਾਂ ਦੀ ਗੱਲ ਕਰ ਹੀ ਦਿੱਤੀ ਆ। ਹੈਂ, ਭਰਾ ਨੂੰ ਹਮੇਸ਼ਾ ਕਦੀ ਭੈਣਾਂ ਮਾੜਾ ਨਹੀਂ ਕਹਿੰਦੀਆਂ, ਇਹ ਬਿਲਕੁਲ ਸੱਚ ਗੱਲ। ਚੰਗੇ ਆ। ਤੇ ਸੁਨੇਹਾ ਕੀ ਹੁਣ, ਖਾਸ ਕੇ ਲਾਸਟ ਸਵਾਲ ਮੇਰਾ, ਕੀ ਅਪੀਲ ਕੀ ਜਾਂ ਸੁਨੇਹਾ ਕੀ ਜਾਂ ਅਕਸ਼ੇ ਭਾਈ ਨੂੰ ਜਿਹੜਾ ਭਰਾ ਤੁਹਾਡੇ ਬਣੇ ਨੇ, ਕੀ ਲਾਸਟ ਤੇ ਅਪੀਲ ਕਰਨਾ ਚਾਹੂੰਗਾ?
ਮੈਂ ਅਕਸ਼ੇ ਭਾਜੀ ਦੀ ਬਹੁਤ ਧੰਨਵਾਦੀ ਹਾਂ ਜੀ, ਬਹੁਤ ਧੰਨਵਾਦੀ ਹਾਂ। ਪਰਮਾਤਮਾ ਲੋਕ ਗੀਤਾਂ ਜਿੰਨੀ ਲੰਬੀ ਉਮਰ ਕਰੇ ਉਹਨਾਂ ਦੀ। ਅਤੇ ਬਾਕੀ ਮੈਂ ਸਾਰੇ ਪੰਜਾਬੀ ਜਿਹੜੇ ਮੇਰੇ ਵੀਰ ਭਰਾ ਨੇ, ਜਿਹੜੇ ਇੱਥੇ ਵੀ ਨੇ, ਜਿਹੜੇ ਬਾਹਰ ਦੇ ਦੇਸ਼ਾਂ 'ਚ ਰਹਿੰਦੇ ਨੇ, ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹਾਂਗੀ ਕਿ ਜਿਵੇਂ ਤੁਸੀਂ ਮੇਰੀ ਗੁਹਾਰ ਸੁਣੀ ਹੈ, ਬਹੁਤ ਸਾਰੇ ਮੈਨੂੰ ਕਾਲਸ ਆ ਰਹੀਆਂ ਨੇ, ਮੇਰੀ ਤੁਸੀਂ ਅਪੀਲ ਸੁਣੀ ਹੈ, ਅਤੇ ਮੈਂ ਫੇਰ ਇਹ ਅਪੀਲ ਕਰਨਾ ਚਾਹਾਂਗੀ ਕਿ ਮੈਨੂੰ ਕੰਮ ਦਿੱਤਾ ਜਾਵੇ ਜੀ, ਤਾਂ ਕਿ ਮੈਂ ਪੰਜਾਬੀ ਸੱਭਿਆਚਾਰ ਨੂੰ, ਜਿਹਨੂੰ ਢਾਹ ਲੱਗੀ ਹੋਈ ਹੈ ਸਾਡੇ ਪੰਜਾਬੀ ਸੱਭਿਆਚਾਰ ਨੂੰ, ਉਹ ਜ਼ਿੰਦਾ ਰਵੇ, ਅੱਗੇ ਤੁਰਦਾ ਰਵੇ ਅਤੇ ਅਸੀਂ ਨਿਰੋਲ ਗਾਣੇ ਸੁਣ ਸਕੀਏ ਆਪਣੇ ਪਰਿਵਾਰ ਨਾਲ ਬੈਠ ਕੇ।
ਆਪਣੀ ਮਾਵਾਂ ਧੀਆਂ ਇਕੱਠੀਆਂ ਬਹਿ ਕੇ ਗਾਣੇ ਸੁਣ ਸਕਣ, ਇੱਕ ਧੀ ਆਪਣੇ ਪਿਓ ਨਾਲ ਬਹਿ ਕੇ ਗਾਣੇ ਸੁਣ ਸਕੇ, ਐਸੇ ਗਾਣੇ ਅਸੀਂ ਇਹੋ ਮਾਹੌਲ ਬਣਾਈਏ। ਅਤੇ ਮੇਰੀ ਇਹ ਸਭ ਤੁਹਾਡੇ ਨਾਲ ਹੀ ਪੋਸੀਬਲ ਹੋਏਗਾ ਜੀ। ਅਤੇ ਮੇਰੀ ਇਹੋ ਹੀ ਬੇਨਤੀ ਹੈ, ਇਹੋ ਹੀ ਗੁਹਾਰ ਹੈ। Thank you so much.
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗਲੇਰੀਆ ਬਾਵਾ ਨਾਲ। ਤੁਸੀਂ ਦੇਖਿਆ ਅੱਜ ਇਹਨਾਂ ਨੇ Akshay Kumar ਜਿਹੜੇ ਕਿ ਉਹਨਾਂ ਦੇ ਭਰਾ ਬਣ ਗਏ ਨੇ ਅਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਵਾ, ਉਹਨਾਂ ਦੇ ਜਿਹੜੇ ਖਾਤੇ ਵਿੱਚ ਪੰਜੀ ਲੱਖ ਰੁਪਇਆ ਜਿਹੜਾ ਕਿ ਮਦਦ ਵਾਸਤੇ ਪਾਇਆ ਵਾ ਅਤੇ ਉਹਨਾਂ ਨੇ ਉਹ ਕਿਹਾ ਵੀ ਮੈਨੂੰ ਇੱਕ ਮੇਰਾ ਭਰਾ ਮਿਲ ਗਿਆ ਵਾ ਅਤੇ ਖਾਸ ਕਰਕੇ ਉਹਨਾਂ ਨੇ ਅਪੀਲ ਵੀ ਕੀਤੀ ਆ ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਲੋਕ ਨੇ, ਪੰਜਾਬੀ ਇੰਡਸਟਰੀ ਨੇ, ਵੀ ਉਹਨਾਂ ਨੂੰ ਵੱਧ ਤੋਂ ਵੱਧ ਕੰਮ ਦਿੱਤਾ ਜਾਵੇ ਤਾਂ ਜੋ ਕਿ ਪਹਿਲੇ ਦੀ ਤਰ੍ਹਾਂ ਪੰਜਾਬੀਅਤ ਅਤੇ ਪੰਜਾਬੀਆਂ ਨੂੰ ਜਿਹੜਾ ਜਿੰਦਾ ਰੱਖਿਆ ਜਾਵੇ, ਪੰਜਾਬੀ ਸੱਭਿਆਚਾਰਕ ਨੂੰ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।